5 ਦਿਨ ਤਸੀਹੇ ਦਿੱਤੇ ਗੁਰੂ ਅਰਜੁਨ ਦੇਵ ਤੇ 3 ਤਰੀਕਿਆਂ ਦੇ ਤਸੀਹੇ ਦਿੱਤੇ ਪਹਿਲਾ ਤਸੀਹਾ ਜਿਹੜਾ ਸ਼ੁਰੂ ਹੋਇਆ ਸਤਗੁਰਾਂ ਨੂੰ ਪਹਿਲੇ ਦਿਨ ਦੀਗ ਵਿੱਚ ਉਬਾਲਿਆ ਗਰਮ ਪਾਣੀ 'ਚ ਫੁੱਲੂਵੇ ਹੋ ਗਏ ਕਿਉਂਕਿ ਇਸ ਤਰ੍ਹਾਂ ਗਰਮ ਪਾਣੀ 'ਚ ਪਾਇਆ ਜਦੋਂ ਸਕਿਨ ਜਿਹੜੀ ਫੁੱਲੂਵੇ ਹੋ ਗਈ ਉਥੋਂ ਕੱਢ ਆ ਗਿਆ ਦੂਜਾ ਫਿਰ ਤਸੀਹਾ ਦਿੱਤਾ ਜਦੋਂ ਫਲੂਵੇ ਹੋ ਗਏ ਪਾਣੀ ਨਾਲ ਭਰ ਗਏ ਉਹ ਫਲੂਵੇ ਫਟੇ ਤੇ ਇਹਨਾਂ ਨੇ ਫਿਰ ਗਰਮ ਰੇਤਾ ਮਾਰਾਇ ਦੇ ਸਿਰ ਤੇ ਸੱਟਿਆ ਉਹ ਸਾਰੇ ਤੰਦ ਦੇ ਉੱਤੇ ਪਿਆ ਤੀਸਰਾ ਫਿਰ ਤਸੀਹਾ ਜਿਹੜਾ ਅੰਤਲਾ ਦਿੱਤਾ ਜਾਂਦਾ ਉਹ ਹਜ਼ੂਰ ਨੂੰ ਤਤੀ ਤਵੀ ਉੱਤੇ ਬਿਠਾਇਆ ਜਾਂਦਾ ਸਾਰੀਆਂ ਥਾਵਾਂ ਜਿਹੜੀਆਂ ਸਨ ਭੁੱਜ ਚੁੱਕੀਆਂ ਸੰਤਵੀ ਤੇ ਬੈਠ ਕੇ ਪਰ ਗੁਰੂ ਅਰਜੁਨ ਦੇਵ ਸੱਚਾ ਬਾਦਸ਼ਾ ਤਤੀ ਤਵੀ ਤੇ ਬੈਠ ਕੇ ਵੀ ਤਤਾ ਨਹੀਂ ਜਿਹਾ ਹੋਇਆ ਹਿੰਦੁਸਤਾਨ ਵਿੱਚ ਪਹਿਲਾ ਸ਼ਹੀਦ ਧੰਨ ਗੁਰੂ ਅਰਜੁਨ ਦੇਵ ਸੱਚਾ ਬਾਦਸ਼ਾ